ਜਦੋਂ ਮਨ ਖਾਲੀ ਹੋ ਕੇ ਬੈਠ ਜਾਂਦਾ, ਫਿਰ ਅਨਹਦ ਸ਼ਬਦ ਆਪਣੇ ਆਪ ਸੁਣਾਈ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੇ ਭੈਣਾਂ ਭਰਾਵਾਂ ਦਾ ਇਹ ਕਹਿਣਾ ਕਿ ਉਹਨਾਂ ਨੂੰ ਅਨਹਦ ਸ਼ਬਦ ਸੁਣਾਈ ਨਹੀਂ ਦਿੱਤੇ। ਉਹਨਾਂ ਨੇ ਪਾਠ ਵੀ ਕੀਤਾ, ਉਹਨਾਂ ਨੇ ਜਾਪ ਵੀ ਕੀਤਾ, ਜਪ ਵੀ ਕੀਤਾ, ਪਰ ਉਹਨਾਂ ਨੂੰ ਕਦੀ ਵੀ ਅਨੁਭਵ ਨਹੀਂ ਹੋਇਆ ਕਿ ਸਾਡੇ ਅੰਦਰ ਅਨਹਦ ਵਾਜੇ ਵੱਜਦੇ ਨੇ। ਹੁਣ ਇਸ ਦਾ ਕੀ ਕਾਰਨ ਹੈ? ਕੀ ਅਸੀਂ ਸਿਮਰਨ ਗਲਤ ਕੀਤਾ? ਕੀ ਅਸੀਂ ਪਾਠ ਗਲਤ ਕੀਤਾ? ਜਾਂ ਜਿਸ ਸਮੇਂ ਅਸੀਂ ਇਹ ਸਾਰਾ ਕੁਝ ਕੀਤਾ ਉਹ ਸਮਾਂ ਗਲਤ ਸੀ, ਜਾਂ ਸਾਡੇ ਲੇਖਾਂ ਵਿੱਚ ਹੈ ਨਹੀਂ? ਵਾਹਿਗੁਰੂ ਦੇਖੋ, ਇਹ ਜੋ ਅਨਹਦ ਵਾਜੇ ਨੇ, ਸ਼ਬਦ ਨੇ, ਇਹ ਹਰ ਇੱਕ ਜੀਵ ਦੇ ਅੰਦਰ ਚੱਲਦੇ ਨੇ, ਬ੍ਰਹਿਮੰਡ ਦੇ ਵਿੱਚ ਚੱਲਦੇ ਨੇ, ਪਰ ਸਾਨੂੰ ਕਿਉਂ ਨਹੀਂ ਸੁਣਾਈ ਦਿੰਦੇ? ਮਹਾਰਾਜ ਕਹਿੰਦੇ ਕਿ ਇਹ ਸੰਸਾਰ ਦਾ ਇੱਕ ਖੇਡ ਹੈ ਜੋ ਅਕਾਲ ਪੁਰਖ ਵਾਹਿਗੁਰੂ ਜੀ ਨੇ ਚਲਾਇਆ ਹੈ ਤੇ ਉਹ ਇਸ ਖੇਡ ਨੂੰ ਦੇਖ ਰਹੇ ਨੇ। ਇਸ ਖੇਡ ਦੇ ਵਿੱਚ ਖਿਡਾਰੀ ਬਣਾ ਕੇ ਭੇਜੇ ਨੇ ਮਨ, ਪੰਜ ਦੂਤ, ਕਾਲ, ਹੋਰ ਵੀ ਬਹੁਤ ਕੁਝ, ਜਿਵੇਂ ਕਿ ਆਪਾਂ ਚੁਰਾਸੀ ਲੱਖ ਜੂਨ ਬਾਰੇ ਵੀ ਸੁਣਦੇ ਆ ਰਹੇ ਹਾਂ। ਮਨੁੱਖ ਜਾਮਾ ਇਹਨਾਂ ਦੇ ਵਿੱਚੋਂ ਸਭ ਤੋਂ ਉੱਤਮ ਹੈ। ਉੱਤਮ ਇਸ ਲਈ ਕਿ ਇਸ ਜਾਮੇ ਦੇ ਵਿੱਚ ਆ ਕੇ ਜੀਵ ਮੁਕਤ ਹੋ ਸਕਦਾ, ਉਸ ਦੀ ਪ੍ਰਾਪਤੀ ਕਰ ਸਕਦਾ। ਗੁਰੂ ਜੀ ਇਹ ਵੀ ਦੱਸਦੇ ਨੇ ਕਿ ਜੋ ਮਨੁੱਖ ਜਾਮਾ ਹੈ ਇਹ ਮਿਲਿਆ ਹੀ ਤਾਂ ਹੈ ਕਿ ਅਸੀਂ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਮੁਕਤ ਹੋ ਜਾਈਏ, ਉਹਦੇ ਵਿੱਚੋਂ ਨਿਕਲੇ ਸੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚੋਂ, ਤੇ ਉਹਦੇ ਵਿੱਚ ਹੀ ਜਾ ਕੇ ਸਮਾ ਜਾਈਏ। ਇਹ ਇੱਕ ਮੌਕਾ ਹੈ, ਬਾਰੀ ਹੈ। ਅਸੀਂ ਜਿਉਂ ਦੇ ਤਿਉਂ ਪੈਦਾ ਹੋਏ ਹਾਂ ਤਾਂ ਹਮੇਸ਼ਾ ਸੰਸਾਰ ਬਾਰੇ ਹੀ ਸੁਣਿਆ ਹੈ। ਸੰਸਾਰ ਦੀਆਂ ਗੱਲਾਂ, ਕੰਮ ਕਾਰ, ਸਭ ਰਿਸ਼ਤੇ ਨਾਤੇ, ਇਹ ਸਭ ਸੰਸਾਰ ਦਾ ਹੈ। ਅਸੀਂ ਅੱਜ ਤੱਕ ਕਦੀ ਕਿਸੇ ਗੁਰਮੁਖ ਦੀ, ਸੰਤ ਸਾਧ ਦੀ ਸੰਗਤ ਨਹੀਂ ਕੀਤੀ। ਜੇ ਸੰਗਤ ਕੀਤੀ ਹੁੰਦੀ ਤਾਂ ਸਾਨੂੰ ਪਤਾ ਲੱਗਦਾ ਕਿ ਅਸੀਂ ਇੱਕ ਨਾਮ ਹੈ, ਉਸ ਨਾਮ ਦੇ ਨਾਲ ਜੁੜਨਾ ਹੈ। ਉਹ ਨਾਮ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖ ਦੀ ਆਵਾਜ਼ ਹੈ। ਫਿਰ ਚਲੋ ਆਪਾਂ ਸੁਣ ਵੀ ਲੈਂਦੇ ਹਾਂ, ਹੈ ਨਾ, ਇਹ ਸਾਰਾ ਕੁਝ ਸੁਣ ਲਿਆ। ਹੁਣ ਆਪਾਂ ਜ਼ੋਰ ਲਾਉਂਦੇ ਹਾਂ, ਆਪਾਂ ਪਾਠ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ। ਕਈ ਜੀਵ ਕਹਿੰਦੇ ਅਸੀਂ ਪਾਠ ਵੀ ਕਰਦੇ ਹਾਂ ਤਾਂ ਸਾਡੇ ਉੱਤੇ ਕਿਰਪਾ ਨਹੀਂ ਹੋ ਰਹੀ। ਵਾਹਿਗੁਰੂ ਜੋ ਆਪਾਂ ਪਾਠ ਕਰਨਾ ਹੈ ਨਾ ਗੁਰਬਾਣੀ ਦਾ, ਇਹ ਸਿੱਖਿਆ ਲੈਣ ਵਾਸਤੇ ਹੈ, ਤਾਂ ਹੀ ਆਪਾਂ ਸਿੱਖ ਕਹਾਵਾਂਗੇ ਜੇ ਆਪਾਂ ਬਾਣੀ ਨੂੰ ਪੜ੍ਹ ਕੇ ਸਿੱਖ ਰਹੇ ਹਾਂ। ਸਿੱਖਣਾ ਕੀ ਹੈ? ਜੋ ਬਾਣੀ ਸਾਨੂੰ ਹੁਕਮ ਕਰਦੀ ਹੈ। ਬਾਣੀ ਆਪਾਂ ਨੂੰ ਹਰ ਇੱਕ ਸ਼ਬਦ ਦੇ ਵਿੱਚ ਕੋਈ ਨਾ ਕੋਈ ਗੱਲ ਸਮਝਾਉਂਦੀ ਹੈ। ਚੌਦਾਂ ਸੌ ਤੀਹ ਅੰਗ ਨੇ, ਇਹ ਸਭ ਮਨ ਨੂੰ ਸਮਝਾਉਣ ਵਾਸਤੇ ਹੈ। ਤੇ ਇਹ ਜੋ ਗ੍ਰੰਥ ਲਿਖਿਆ ਗਿਆ ਹੈ ਇਹ ਸਿਰਫ ਔਰ ਸਿਰਫ ਮਨ ਵਾਸਤੇ ਹੈ। ਮਨ ਨੂੰ ਸਿੱਧੇ ਰਸਤੇ ਜਾਂ ਕਹਿ ਲਓ ਵੀ ਮਨ ਨੂੰ ਇਹ ਖੇਡ ਸਮਝਾਉਣ ਵਾਸਤੇ ਹੈ। ਹੁਣ ਜੋ ਜੀਵ ਖੇਡ ਸਮਝ ਜਾਂਦਾ ਉਹ ਪਾਠ ਕਰਕੇ ਉਹ ਕੰਮ ਕਰਦਾ ਜੋ ਬਾਣੀ ਦੇ ਵਿੱਚ ਕਰਨ ਨੂੰ ਦੱਸਿਆ ਗਿਆ। ਪਰ ਜੇ ਕੋਈ ਜੀਵ ਸਮਝਦਾ ਨਹੀਂ, ਉਹ ਪਾਠ ਹੀ ਕਰੀ ਜਾਂਦਾ, ਹੁਣ ਕਈ ਜੀਵ ਇਹ ਵੀ ਕਹਿੰਦੇ ਨੇ ਕਿ ਪਾਠ ਕੀਤਾ, ਜਾਪ ਕੀਤਾ, ਪਰ ਹੋ ਸਕਦਾ ਅਸੀਂ ਗਲਤ ਸਮੇਂ ਤੇ ਕੀਤਾ ਹੋਵੇ, ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠੇ, ਹੋ ਸਕਦਾ ਸ਼ਾਮ ਨੂੰ ਕੀਤਾ ਤਾਂ ਨਹੀਂ ਕਿਰਪਾ ਹੋਈ। ਵਾਹਿਗੁਰੂ ਜੀ ਬਾਣੀ ਦੇ ਵਿੱਚ ਅਜਿਹਾ ਕੋਈ ਵੀ ਸਮਾਂ ਨਹੀਂ ਦੱਸਿਆ ਕਿ ਤੁਸੀਂ ਖਾਸ ਇਸ ਸਮੇਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਸਕਦੇ ਆ। ਮਹਾਰਾਜ ਤਾਂ ਕਹਿੰਦੇ ਤੁਸੀਂ ਸਵਾਸ ਗਰਾਸ ਧਿਆਓ ਤੇ ਉਹਨੂੰ ਹਮੇਸ਼ਾ ਯਾਦ ਰੱਖੋ। ਸਵਾਸ ਗਰਾਸ ਦਾ ਮਤਲਬ ਇਹ ਆ ਕਿ ਹੁਣ ਸਾਹ ਆਪਣੇ ਕਦੀ ਰੁਕਦੇ ਤਾਂ ਹੈ ਨਹੀਂ ਗੇ। ਇਹ ਤਾਂ ਹੈ ਨਹੀਂ ਕਿ ਇਕੱਲੇ ਅੰਮ੍ਰਿਤ ਵੇਲੇ ਹੀ ਚੱਲਦੇ ਆ, ਇਕੱਲੇ ਦੁਪਹਿਰ ਨੂੰ ਚੱਲਦੇ ਆ, ਇਕੱਲੇ ਰਾਤ ਨੂੰ ਚੱਲਦੇ ਆ, ਇਹ ਤਾਂ ਹਰ ਸਮੇਂ ਚੱਲਦੇ ਆ। ਆਪਾਂ ਸਵਾਸ ਗਰਾਸ ਉਸ ਮਾਲਕ ਨੂੰ ਯਾਦ ਰੱਖਣਾ। ਸੋ ਇਸ ਕਰਕੇ ਸਮੇਂ ਦਾ ਵੀ ਕੋਈ ਵਹਿਮ ਭਰਮ ਨਹੀਂ ਕਰਨਾ, ਪਰ ਹਾਂ ਅੰਮ੍ਰਿਤ ਵੇਲਾ ਉੱਤਮ ਮੰਨਿਆ ਗਿਆ ਕਿਉਂਕਿ ਉਸ ਸਮੇਂ ਸ਼ੋਰ ਸ਼ਰਾਬਾ ਨਹੀਂ ਹੁੰਦਾ। ਜੋ ਘਰਾਂ ਦੇ ਵਿੱਚ ਸਾਨੂੰ ਬੱਚੇ ਤੰਗ ਕਰਦੇ ਨੇ, ਉਹਨਾਂ ਦੀਆਂ ਆਵਾਜ਼ਾਂ ਨਹੀਂ, ਉਹਨਾਂ ਦੇ ਕੰਮ ਕਰਨੇ ਪੈਂਦੇ ਨੇ, ਸੋ ਉਹਨਾਂ ਤੋਂ ਵੀ ਜੀਵ ਮੁਕਤ ਹੁੰਦਾ ਹੈ। ਤਾਂ ਕਰਕੇ ਅੰਮ੍ਰਿਤ ਵੇਲਾ ਸਭ ਤੋਂ ਵਧੀਆ ਹੈ। ਜੀਵ ਦੇ ਜੋ ਵਿਚਾਰ ਨੇ ਉਹ ਵੀ ਘੱਟ ਹੁੰਦੇ ਨੇ। ਸੋ ਅੰਮ੍ਰਿਤ ਵੇਲੇ ਸੁਰਤੀ ਜੁੜਨ ਦੇ ਬਹੁਤ ਜ਼ਿਆਦਾ ਚਾਂਸ ਨੇ, ਬਹੁਤ ਜਲਦੀ ਕਿਰਪਾ ਹੁੰਦੀ ਹੈ। ਜਿਉਂ-ਜਿਉਂ ਦਿਨ ਚੜ੍ਹਦਾ ਹੈ, ਸ਼ੋਰ ਸ਼ਰਾਬਾ, ਹਾਰਨ ਪੋਲੂਸ਼ਨ, ਸਾਊਂਡ ਪੋਲੂਸ਼ਨ, ਘਰਾਂ ਦੇ ਕੰਮ, ਆਪਣੀਆਂ ਡਿਊਟੀਆਂ, ਇਹ ਸਭ ਸ਼ੁਰੂ ਹੋ ਜਾਂਦਾ। ਸੋ ਇਸ ਕੰਮਕਾਰ ਦੀ ਭੀੜ ਦੇ ਵਿੱਚ ਫਿਰ ਸਿਮਰਨ ਕਰਨਾ ਔਖਾ ਹੋ ਜਾਂਦਾ, ਪਾਠ ਕਰਨਾ ਔਖਾ ਹੋ ਜਾਂਦਾ। ਸੋ ਤਾਂ ਕਰਕੇ ਅੰਮ੍ਰਿਤ ਵੇਲੇ ਨੂੰ ਬਹੁਤ ਉੱਤਮ ਮੰਨਿਆ ਗਿਆ ਤੇ ਉੱਠਣਾ ਵੀ ਚਾਹੀਦਾ ਹੈ। ਹੁਣ ਕਈ ਜੀਵ ਕਹਿੰਦੇ ਅਸੀਂ ਸਿਮਰਨ ਵੀ ਕੀਤਾ ਪਰ ਫੇਰ ਵੀ ਸੁਣਾਈ ਨਹੀਂ ਦਿੱਤੇ। ਜਦ ਤੱਕ ਮਨ ਸਾਡਾ ਖਾਲੀ ਨਹੀਂ ਹੁੰਦਾ, ਖਾਲੀ ਕਿੱਥੋਂ ਕਰਨਾ? ਵਿਚਾਰਾਂ ਤੋਂ। ਜਦ ਤੱਕ ਮਨ ਸਾਡਾ ਵਿਚਾਰਾਂ ਤੋਂ ਖਾਲੀ ਨਹੀਂ ਹੁੰਦਾ, ਉਦੋਂ ਤੱਕ ਇਹਨੂੰ ਅਨਹਦ ਸ਼ਬਦ ਨਹੀਂ ਸੁਣਾਈ ਦੇਣਗੇ। ਇੱਕ ਜਗ੍ਹਾ ਹੈ ਜਿੱਥੇ ਮਨ ਬੈਠਦਾ ਹੈ, ਜਦ ਤੱਕ ਮਨ ਉੱਥੇ ਬੈਠਦਾ ਨਹੀਂ, ਉੱਥੇ ਦਾ ਆਲਾ ਦੁਆਲਾ ਵੇਖਦਾ ਨਹੀਂ, ਉਦੋਂ ਤੱਕ ਇਸ ਨੂੰ ਅਨਹਦ ਸ਼ਬਦ ਸੁਣਾਈ ਨਹੀਂ ਦਿੰਦੇ। ਅਨਹਦ ਸ਼ਬਦ ਬਹੁਤ ਹੀ ਇੱਕ ਸੂਖਮ ਅਵਸਥਾ ਹੈ ਜਿੱਥੇ ਜੀਵ ਦਾ ਮਨ ਜਾ ਕੇ ਉਹਨਾਂ ਨੂੰ ਸੁਣ ਸਕਦਾ ਹੈ। ਜਿਉਂ-ਜਿਉਂ ਜੀਵ ਸੂਖਮ ਦੇ ਵਿੱਚ ਜਾਈ ਜਾਂਦਾ, ਧਿਆਨ ਦੇ ਵਿੱਚ ਉਤਰੀ ਜਾਂਦਾ, ਇਹ ਅਨਹਦ ਸ਼ਬਦ ਹੋਰ ਉੱਚੀ, ਹੋਰ ਭਾਰੇ, ਹੋਰ ਨਿਖਰਦੇ ਜਾਂਦੇ ਨੇ। ਸੋ ਵਾਹਿਗੁਰੂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਤੁਹਾਡਾ ਮਨ ਥਿਰ ਘਰ ਦੇ ਵਿੱਚ ਕਦੀ ਬੈਠਾ? ਜੇ ਥਿਰ ਘਰ ਦੇ ਵਿੱਚ ਮਨ ਕਦੀ ਬੈਠ ਜਵੇ ਤਾਂ ਇਸ ਨੂੰ ਅਨਹਦ ਸ਼ਬਦ ਜ਼ਰੂਰ ਸੁਣਾਈ ਦੇਣਗੇ। ਮਾਲਕ ਬਹੁਤ ਕਿਰਪਾ ਕਰਦੇ ਨੇ। ਗੁਰੂ ਜੀ ਆਪਾਂ ਨੂੰ ਸੰਸਾਰ ਦੇ ਵਿੱਚ ਰਹਿੰਦੇ ਹੋਏ, ਸਵਾਸਾਂ ਦੇ ਚੱਲਦੇ ਹੋਏ ਬਸ ਉੱਥੇ ਹੀ ਬੈਠਣ ਨੂੰ ਕਹਿੰਦੇ ਨੇ। ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਰਜ ਸਵਾਰੇ।